News time channel ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਡੇਰਾ ਬਿਆਸ ਨਾਲ ਜੁੜੀਆਂ ਖਬਰਾਂ ਨੂੰ ਤੁਸੀਂ ਬੇਪਨਾਹ ਮੁਹੱਬਤ ਤੇ ਬੜਾ ਸਤਿਕਾਰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗਾ ਡੇਰਾ ਬਿਆਸ ਦੇ ਨਾਲ ਜੁੜੇ ਉਹਨਾਂ ਸੇਵਾਦਾਰਾਂ ਦੀ, ਜਿਹੜੇ ਸੇਵਾਦਾਰ ਜਦੋਂ ਬਾਬਾ ਜੀ ਦਾ ਸਤਸੰਗ ਹੁੰਦਾ ਹੈ, ਭੰਡਾਰਾ ਹੁੰਦਾ ਹੈ ਜਾਂ ਕਿਸੇ ਸਤਸੰਗ ਘਰ ਦੇ ਵਿੱਚ ਬਾਬਾ ਜੀ ਦੀ ਵਿਜ਼ਿਟ ਹੁੰਦੀ ਹੈ, ਤਾਂ ਸੇਵਾਦਾਰ ਦੀ ਜਿਹੜੀ ਪਲੈਨਿੰਗਸ ਹੈ, ਬੇਸ਼ੱਕ ਉਹ ਰੋਡ ਦੇ ਉੱਪਰ ਟ੍ਰੈਫਿਕ ਨੂੰ ਕੰਟਰੋਲ ਕਰਨੇ ਦੀ ਹੋਵੇ, ਚਾਹ ਪਾਣੀ ਦੇ ਲੰਗਰ 'ਤੇ ਕੰਟਰੋਲ ਕਰਨੇ ਦੀ ਹੋਵੇ, ਟੋਇਲਟਸ ਬਲਾਕ ਹੋ ਗਿਆ, ਸਾਫ਼ ਸਫਾਈ ਹੋ ਗਈ, ਔਰ ਮਤਲਬ ਜਿਸ ਤਰ੍ਹਾਂ ਦੀ ਸੇਵਾ ਜਿਹੜੀ ਡੇਰਾ ਬਿਆਸ ਦੇ ਵੱਲੋਂ ਆਉਂਦੀ ਹੈ, ਸੇਵਾਦਾਰ ਉਸ ਸੇਵਾ ਦੇ ਵਿੱਚ ਹੀ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਬਿਜ਼ੀ ਕਰ ਲੈਂਦੇ ਨੇ, ਇੰਨੇ ਕੁ ਜ਼ਿਆਦਾ ਬਿਜ਼ੀ ਕਰ ਲੈਂਦੇ ਨੇ ਕਿ ਉਹਨਾਂ ਨੂੰ ਇਹ ਵੀ ਖਿਆਲ ਨਹੀਂ ਰਹਿੰਦਾ ਹੈ ਕਿ ਕਿਸ ਨੇ ਆਉਣਾ, ਕੀ ਕਰਨਾ, ਕੀ ਨਹੀਂ ਕਰਨਾ। ਬਸ ਕਿਉਂਕਿ ਬਾਬਾ ਜੀ ਦਾ ਹੁਕਮ ਹੈ ਵੀ ਜਿੱਥੇ ਤੁਹਾਡੀ ਸੇਵਾ ਲਾਤੀ ਉੱਥੇ ਹੀ ਤੁਸੀਂ ਕੌਂਸੈਂਟਰੇਟ ਕਰਨਾ, ਇਹ ਨਾ ਹੋਵੇ ਕਿ ਸੇਵਾ ਛੱਡ ਕੇ ਤੁਸੀਂ ਦਰਸ਼ਨਾਂ ਲਈ ਭੱਜੇ ਫਿਰੋ। ਬਾਬਾ ਜੀ ਤੁਹਾਡੇ ਕੋਲ ਆਉਣਗੇ, ਆ ਕੇ ਤੁਹਾਨੂੰ ਦਰਸ਼ਨ ਦੇਣਗੇ। ਬਸ ਤੁਹਾਡੇ ਦਿਲ ਵਿੱਚ ਬਾਬਾ ਜੀ ਦੇ ਪ੍ਰਤੀ ਪਿਆਰ ਤੇ ਮੁਹੱਬਤ ਹੋਣ ਦੀ ਜ਼ਰੂਰਤ ਹੈ। ਬਸ ਇੰਨਾ ਹੈ ਕਿ ਸੱਚੀ ਮੁਹੱਬਤ ਬਾਬਾ ਜੀ ਦੇ ਨਾਲ ਰੱਖਾਂਗੇ ਤਾਂ ਜ਼ਿੰਦਗੀ ਦੀਆਂ ਸਾਰੀਆਂ, ਬਾਬਾ ਜੀ ਸਤਸੰਗ ਘਰਾਂ 'ਚ ਕਹਿੰਦੇ ਨੇ, ਸਤਸੰਗਾਂ ਵਿੱਚ ਵੀ ਫਰਮਾਉਂਦੇ ਨੇ ਕਿ ਉਹ ਪਰਮਾਰਥ ਵੀ ਸਵਾਰੇਗਾ ਤੇ ਸਵਾਰਥ ਵੀ ਸਵਾਰੇਗਾ। ਸੋ ਇਸ ਕਰਕੇ ਬਾਬਾ ਜੀ ਜਦੋਂ ਵੀ ਕਿਸੇ ਵੀ ਸਤਸੰਗ ਘਰ 'ਚ ਆਉਂਦੇ ਹੈ, ਪ੍ਰਬੰਧਕਾਂ ਦੇ ਵੱਲੋਂ ਦੇਖੋ ਕਰਨਾ ਤਾਂ ਮਾਲਕ ਨੇ ਹੁੰਦਾ, ਸਿਰਫ ਉਹਨਾਂ ਨੇ ਪ੍ਰਬੰਧਕਾਂ ਦੀ ਇੱਕ ਜ਼ਿੰਮੇਵਾਰੀ ਲਾਈ ਹੁੰਦੀ ਹੈ, ਉਹ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਉਂਦੇ ਨੇ ਔਰ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਦੋਸਤੋ, ਤੁਸੀਂ ਵੀ ਤੁਸੀਂ ਵੀ ਜਦੋਂ ਸਤਸੰਗ ਘਰ ਦੇ ਦਿਨਾਂ ਦੇ ਵਿੱਚ, ਸਤਸੰਗ ਦੇ ਦਿਨਾਂ ਦੇ ਵਿੱਚ ਜਾਂ ਕਿਸੇ ਸਤਸੰਗ ਘਰ 'ਚ ਬਾਬਾ ਜੀ ਨੇ ਆਉਣਾ ਹੁੰਦਾ ਤੇ ਤੁਸੀਂ ਆਮ ਟ੍ਰੈਫਿਕ ਦੇ ਵਿੱਚ ਦੇਖਦੇ ਹੋ ਕਿ ਕਿੰਨੇ ਵਧੀਆ ਤਰੀਕੇ ਨਾਲ ਉਹ ਵੀਰ ਕੰਟਰੋਲ ਕਰਦੇ ਨੇ। ਉਹਨਾਂ ਨੂੰ ਖਾਣ ਦੀ ਕੋਈ ਭੁੱਖ ਨਹੀਂ ਹੁੰਦੀ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਧੁੱਪ ਹੈ, ਮੀਂਹ ਹੈ, ਬਰਸਾਤ ਹੈ, ਸਰਦੀ ਹੈ, ਗਰਮੀ ਹੈ, ਕੁਛ ਨਹੀਂ ਪਤਾ ਹੁੰਦਾ। ਉਹ ਤਾਂ ਸਿਰਫ ਆਪਣੇ ਸਤਿਗੁਰ ਦੇ ਪਿਆਰ ਦੇ ਵਿੱਚ ਉਸ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਉਹ ਉੱਥੇ ਆਪਣੀਆਂ ਡਿਊਟੀਆਂ ਕਰ ਰਹੇ ਹੁੰਦੇ ਨੇ। ਬਾਬਾ ਜੀ ਆਉਂਦੇ ਨੇ, ਹੈਲੀਕਾਪਟਰ ਰਾਹੀਂ ਆਉਂਦੇ ਨੇ, ਅੱਜ ਕੱਲ੍ਹ ਬਾਈ ਰੋਡ ਵੀ ਜਾਂਦੇ ਨੇ, ਜਿੱਥੇ ਵੀ ਮਤਲਬ ਜਾਣਾ ਹੋਵੇ ਉਸੇ ਤਰ੍ਹਾਂ ਦੀ, ਜੇ ਬਾਈ ਰੋਡ ਜਾਣਾ ਤਾਂ ਬਾਈ ਰੋਡ ਜਾਂਦੇ ਨੇ, ਜੇ ਔਨ ਏਅਰ ਜਾਣਾ ਤਾਂ ਔਨ ਏਅਰ ਵੀ ਜਾਂਦੇ ਨੇ। ਪਰ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਜੋ ਸੇਵਾਦਾਰਾਂ ਦੀ ਸੇਵਾ ਨਿਮਰਤਾ ਦੇ ਨਾਲ, ਭਾਵਨਾ ਦੇ ਨਾਲ, ਪਿਆਰ ਦੇ ਨਾਲ, ਇੰਨੀ ਪਿਆਰੀ ਡੀਲਿੰਗ ਜਿਹੜੀ ਹੈ, ਦੇਖੋ ਹਰ ਇੱਕ ਸੰਸਥਾ ਜਿਹੜੀ ਹੈ ਉਹ ਸਿਫਤਾਂ ਕਰਦੀ ਆਪਣੀ ਆਪਣੀ ਸੁਸਾਇਟੀ ਦੀਆਂ, ਹੋਣੀਆਂ ਵੀ ਚਾਹੀਦੀਆਂ। ਦੇਖੋ ਕਿਸੇ ਵੀ ਕੋਈ ਵੀ ਸੁਸਾਇਟੀ ਕਿਸੇ ਵੀ ਧਾਰਮਿਕ ਸੁਸਾਇਟੀ ਨਾਲ ਜੁੜਿਆ ਆ, ਉਹ ਆਪਣੇ ਹਿਸਾਬ ਦੇ ਨਾਲ ਸੇਵਾ ਕਰ ਰਿਹਾ, ਮੁਬਾਰਕਬਾਦ ਦੇ ਪਾਤਰ ਨੇ ਉਹ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਸੇਵਾ ਲਈ ਵਕਤ ਕੱਢਣਾ ਹੀ ਇੱਕ ਬਹੁਤ ਵੱਡੀ ਉਸ ਦੀ ਰਹਿਮਤ ਹੁੰਦੀ ਹੈ, ਕਿਰਪਾ ਹੁੰਦੀ ਹੈ। ਉਹੀ ਵਕਤ ਕੱਢ ਸਕੇਗਾ ਜਿਸ ਦੇ ਉੱਪਰ ਉਸ ਅਕਾਲ ਪੁਰਖ ਦੀ ਕਿਰਪਾ ਹੋਵੇ। ਸੋ ਬਾਬਾ ਜੀ ਜਦੋਂ ਵੀ ਸਤਸੰਗ ਘਰਾਂ ਵਿੱਚ ਜਾਂਦੇ ਨੇ, ਲੋਕਾਂ ਨੂੰ ਦਰਸ਼ਨ, ਬਾਬਾ ਜੀ ਜਦੋਂ ਵੀ ਸਤਸੰਗ ਘਰਾਂ ਵਿੱਚ ਜਾਂਦੇ ਨੇ, ਸੰਗਤ ਨੂੰ ਦਰਸ਼ਨ ਦਿੰਦੇ ਨੇ ਔਰ ਸੰਗਤ ਇੰਨੀ ਖੁਸ਼ ਹੋ ਜਾਂਦੀ ਹੈ, ਇੰਨੀ ਜ਼ਿਆਦਾ ਖੁਸ਼ ਹੁੰਦੀ ਹੈ ਕਿ ਉਹਨਾਂ ਦੇ ਕੋਲ ਖੁਸ਼ੀ ਦਾ ਕੋਈ ਵੀ ਠਿਕਾਣਾ ਨਹੀਂ ਹੁੰਦਾ। ਸੋ ਦੋਸਤੋ, ਤੁਹਾਨੂੰ ਡੇਰਾ ਬਿਆਸ ਦੀ ਜੋ ਸੇਵਾ ਹੈ ਜਾਂ ਸੇਵਾਦਾਰਾਂ ਦੀ ਜੋ ਭਾਵਨਾ ਹੈ, ਉਸ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਨੇ? ਕੀ ਤੁਸੀਂ ਡੇਰਾ ਬਿਆਸ ਦੇ ਸੇਵਾਦਾਰਾਂ ਦੀਆਂ ਸੇਵਾਵਾਂ ਤੋਂ ਖੁਸ਼ ਹੋ? ਔਰ ਨੀਚੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਔਰ News Time world ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਹਰ ਰੋਜ਼ ਤੁਹਾਡੇ ਸਾਹਮਣੇ ਕੋਈ ਨਾ ਕੋਈ ਅਪਡੇਟ ਜ਼ਰੂਰ ਆਏਗੀ। ਜੁੜੇ ਰਹੋ News Time world ਦੇ ਨਾਲ।